ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਹੈ, ਇੱਕ ਵੀਡੀਓ ਕਲਿੱਪ ਸੋਸ਼ਲ ਮੀਡੀਆ ਦੇ ਉੱਪਰ ਘੁੰਮਦਾ ਪਿਆ, ਫੋਟੋਆਂ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਅਮਿਤਾਭ ਬੱਚਨ ਦੇ ਪੈਰ ਛੂਹ ਰਿਹਾ ਪੰਜਾਬੀ ਗਾਇਕ ਅਤੇ ਫਿਲਮ ਅਦਾਕਾਰ ਦਿਲਜੀਤ ਦੋਸਾਂਝ। ਅਮਿਤਾਭ ਬੱਚਨ ਵੀ ਮੈਨੂੰ ਲੱਗਦਾ ਕਿ ਨਾਂ ਤੋਂ ਹੀ ਸਾਰੇ ਲੋਕ ਵਾਕਫ ਹੋਣਗੇ। ਅਮਿਤਾਭ ਬੱਚਨ ਮਸ਼ਹੂਰ ਫਿਲਮ ਅਦਾਕਾਰ, ਕੌਣ ਬਣੇਗਾ ਕਰੋੜਪਤੀ ਵੀ ਚੱਲਦਾ ਹੈਗਾ, ਬਹੁਤ ਸਾਰੇ ਲੋਕ ਸੋਨੀ ਟੀਵੀ ਦੇ ਉੱਪਰ ਉਹਨੂੰ ਦੇਖਦੇ ਵੀ ਹੈਗੇ ਆ। ਉਸ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਰੂਬਰੂ ਹੋਇਆ ਕਿ ਜਿਹੜੀ ਚਰਚਾ ਹੋਣ ਡਈ ਹੈ, ਉਸ ਚਰਚਾ ਦਾ ਅਸਲ ਵਿੱਚ ਆਧਾਰ ਕੀ ਹੈਗਾ। ਸਿੱਖ ਮਨਾਂ ਦੇ ਵਿੱਚ ਰੋਸ ਵੀ ਹੈਗਾ, ਇੱਕ ਗੁੱਸੇ ਦੀ ਲਹਿਰ ਵੀ ਹੈ ਦਿਲਜੀਤ ਦੋਸਾਂਝ ਨੂੰ ਲੈ ਕੇ, ਆਖਰ ਕਿਉਂ ਹੈ? ਇੱਕ ਧਮਕੀ ਵਾਲੀ ਗੱਲਬਾਤ ਵੀ ਸਾਹਮਣੇ ਆ ਰਹੀ ਹੈ ਕਿ ਦਿਲਜੀਤ ਦੋਸਾਂਝ ਨੂੰ ਧਮਕੀ ਦਿੱਤੀ ਗਈ ਹੈ। ਕਿਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ, ਕਿਉਂ ਧਮਕੀ ਦਿੱਤੀ ਗਈ ਹੈ? ਕੁਝ ਲੋਕ ਦਿਲਜੀਤ ਦੇ ਹੱਕ ਦੇ ਵਿੱਚ ਹੈਗੇ ਆ, ਕੁਝ ਵਿਰੋਧ ਦੇ ਵਿੱਚ ਹੈਗੇ ਆ। ਉਹ ਸਾਰਾ ਕੁਝ ਕਿਉਂ ਹੈਗਾ, ਉਹ ਸਾਰੀਆਂ ਜਿਹੜੀਆਂ ਪਰਤਾਂ ਹੈਗੀਆਂ ਨੇ ਉਹਨੂੰ ਆਪਾਂ ਖੋਲ੍ਹਣ ਦਾ ਯਤਨ ਕਰਾਂਗੇ। ਦਰਅਸਲ ਹੋਇਆ ਕੀ ਹੈਗਾ, ਸੋਨੀ ਟੀਵੀ ਦਾ ਇੱਕ ਪ੍ਰੋਗਰਾਮ ਹੁੰਦਾ ਹੈਗਾ K B C ਕੌਣ ਬਣੇਗਾ ਕਰੋੜਪਤੀ, ਸੀਜ਼ਨ ਸਤਾਰਾਂ ਦੇ ਐਪੀਸੋਡ ਦਾ ਪ੍ਰੋਮੋ ਅਸਲ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਜਿੱਦਾਂ ਹੀ ਵਾਇਰਲ ਹੋਇਆ, ਉਹਦੇ ਵਿੱਚ ਦੇਖਿਆ ਗਿਆ ਕਿ ਅਮਿਤਾਭ ਬੱਚਨ ਦੇ ਪੈਰ ਛੂਹ ਰਿਹਾ ਦਿਲਜੀਤ ਦੋਸਾਂਝ। ਜਦੋਂ ਸਿੱਖਾਂ ਨੇ ਇਹ ਦੇਖਿਆ ਤਾਂ ਉਸ ਤੋਂ ਬਾਅਦ ਸਿੱਖਾਂ ਦੇ ਮਨਾਂ ਨੂੰ ਬੇਹੱਦ ਠੇਸ ਪਹੁੰਚੀ ਹੈ। ਜਿਹੜਾ ਇਹ ਵਾਲਾ ਐਪੀਸੋਡ ਹੈਗਾ ਕੌਣ ਬਣੇਗਾ ਕਰੋੜਪਤੀ, ਜਿਹਦੇ ਵਿੱਚ ਦਿਲਜੀਤ ਦੋਸਾਂਝ ਅਮਿਤਾਭ ਬੱਚਨ ਦੇ ਕੋਲੇ ਗਿਆ ਹੈਗਾ, ਉਹਦਾ ਉਹ ਪਲੇ ਕੀਤਾ ਜਾਊਗਾ ਸੋਨੀ ਟੀਵੀ ਦੇ ਉੱਪਰ ਇਕੱਤੀ ਅਕਤੂਬਰ ਨੂੰ, ਔਰ ਉਸ ਤੋਂ ਬਿਲਕੁਲ ਅਗਲੇ ਦਿਨ ਇਕੱਤੀ ਅਕਤੂਬਰ ਨੂੰ ਆਹ ਪ੍ਰੋਗਰਾਮ ਚੱਲੂਗਾ, ਔਰ ਉਸ ਤੋਂ ਬਾਅਦ ਅਗਲੇ ਹੀ ਦਿਨ ਮੈਲਬੌਰਨ ਆਸਟ੍ਰੇਲੀਆ ਦੇ ਵਿੱਚ ਦਿਲਜੀਤ ਦੋਸਾਂਝ ਦਾ ਇੱਕ ਨਵੰਬਰ ਨੂੰ ਸ਼ਾਮ ਸੱਤ ਵਜੇ ਸ਼ੋਅ ਹੋਣਾ ਹੈਗਾ A I M Park Stadium Melbourne Australia ਦੇ ਵਿੱਚ। ਔਰ ਇਸ ਸਬੰਧ ਦੇ ਵਿੱਚ ਸਿੱਖਸ ਫਾਰ ਜਸਟਿਸ ਨਾਮ ਦੀ ਜਥੇਬੰਦੀ, ਜਿਹਨੂੰ ਕਿ ਭਾਰਤ ਦੀ ਸਰਕਾਰ ਨੇ ਭਾਰਤ ਦੇ ਵਿੱਚ ਬੈਨ ਕੀਤਾ ਹੋਇਆ, ਉਹਨਾਂ ਨੇ ਦਿਲਜੀਤ ਦੋਸਾਂਝ ਨੂੰ, ਉਹਨੂੰ ਧਮਕੀ ਕਹਿ ਲਓ ਜਾਂ ਉਹਨੂੰ ਜੋ ਮਰਜ਼ੀ ਕਹਿ ਲਓ, ਇੱਦਾਂ ਦੀ ਗੱਲ ਕੀਤੀ ਹੈਗੀ ਆ ਕਿ ਦਿਲਜੀਤ ਦੋਸਾਂਝ ਦੀ ਇਹ ਹਰਕਤ ਸਾਨੂੰ ਚੰਗੀ ਨਹੀਂ ਲੱਗੀ, ਇਹਦੀ ਇਸ ਹਰਕਤ ਦੀ ਵਜ੍ਹਾ ਕਰਕੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਇੱਥੇ ਬਸ ਨਹੀਂ ਹੈ, ਜਿਨ੍ਹਾਂ ਨੂੰ ਉਹਨਾਂ ਸਮਿਆਂ ਦੇ ਵਿੱਚ ਚੁਰਾਸੀ ਵੇਲੇ ਨਵੰਬਰ 'ਚ ਸ਼ਹੀਦ ਕਰ ਦਿੱਤਾ ਗਿਆ ਸੀਗਾ, ਜਿਨ੍ਹਾਂ ਸਿੱਖਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ, ਜਿਨ੍ਹਾਂ ਦਾ ਲਹੂ ਦਿੱਲੀ ਦੀਆਂ ਅਤੇ ਹੋਰ ਭਾਰਤ ਦੇ ਅੱਡ ਅੱਡ ਸ਼ਹਿਰਾਂ ਦੀਆਂ ਸੜਕਾਂ ਦੇ ਉੱਪਰ ਡੁੱਲਿਆ, ਜਿਨ੍ਹਾਂ ਦਾ ਲਹੂ ਵੱਖ-ਵੱਖ ਮੁਹੱਲਿਆਂ ਦੀਆਂ ਗਲੀਆਂ ਦੇ ਵਿੱਚ ਰੋੜਿਆ ਗਿਆ, ਜਿਨ੍ਹਾਂ ਦਾ ਸਮੂਹਿਕ ਜੈਨੋਸਾਈਡ ਕਰ ਦਿੱਤਾ ਗਿਆ, ਉਹਨਾਂ ਸ਼ਹੀਦਾਂ ਦੇ ਲਹੂ ਦਾ ਅਪਮਾਨ ਹੈ। ਹਰਕਤ ਆਹੀ ਜਿਹੜੀ ਦਿਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਇਆ। ਹੁਣ ਬਹੁਤ ਸਾਰੇ ਸੱਜਣ ਇਹ ਸੋਚ ਸਕਦੇ ਆ ਕਿ ਇਹਦੇ ਵਿੱਚ ਤਾਂ ਕੋਈ ਬਹੁਤ ਵੱਡੀ ਗੱਲ ਹੈ ਨਹੀਂ ਹੈ, ਦਿਲਜੀਤ ਦੋਸਾਂਝ ਅਮਿਤਾਭ ਬੱਚਨ ਦੇ ਨਾਲੋਂ ਬਹੁਤ ਹੀ ਜ਼ਿਆਦਾ ਘੱਟ ਉਮਰ ਦਾ ਹੈ ਔਰ ਅਮਿਤਾਭ ਬੱਚਨ ਉਹਦੇ ਨਾਲੋਂ ਕਿਤੇ ਜ਼ਿਆਦਾ ਵਡੇਰੀ ਉਮਰ ਦਾ ਹੈ। ਔਰ ਅਕਸਰ ਇੰਜ ਹੁੰਦਾ ਕਿ ਘੱਟ ਉਮਰ ਵਾਲਾ ਜਦੋਂ ਵੱਡੀ ਉਮਰ ਦੇ ਨੂੰ ਮਿਲਦਾ ਹੈਗਾ ਤੇ ਅਕਸਰ ਇੱਜ਼ਤ ਮਾਣ ਦੇ ਤੌਰ ਦੇ ਉੱਪਰ ਕਹਿ ਲਓ ਜਾਂ ਮਾਣ ਸਨਮਾਨ ਅਗਲੇ ਨੂੰ ਦੇਣ ਦੇ ਲਈ ਕਈ ਵਾਰ ਅਗਲੇ ਦੇ ਪੈਰੀਂ ਹੱਥ ਲਾਉਂਦਾ। ਕਈ ਲੋਕ ਇਸ ਗੱਲ ਨੂੰ ਇੱਦਾਂ ਦੇਖਦੇ ਆ।
ਪਰ ਸਿੱਖਾਂ ਦੇ ਮਨਾਂ ਵਿੱਚ ਰੋਸ ਅਤੇ ਗੁੱਸੇ ਦੀ ਲਹਿਰ ਇਸ ਕਰਕੇ ਹੈ ਭਈ ਜਿਹੜਾ ਨਵੰਬਰ ਦੇ ਵਿੱਚ ਸਾਰਾ ਕੁਝ ਵਾਪਰਿਆ ਚੁਰਾਸੀ ਦੇ ਵਿੱਚ, ਉਸ ਸਾਰੇ ਕਾਸੇ ਦੇ ਵਿੱਚ ਨਾਮ ਬੋਲਦਾ ਨਾਲ ਅਮਿਤਾਭ ਬੱਚਨ ਦਾ। ਕਿੱਦਾਂ ਬੋਲਦਾ? ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਿੱਖਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ ਜਿੱਥੇ ਉਸ ਸਾਰੇ ਕਾਸੇ ਦੇ ਦੌਰਾਨ ਰਾਜੀਵ ਗਾਂਧੀ ਉਸ ਵੇਲੇ ਜਿਉਂਦਾ ਸੀ ਉਹ, ਔਰ ਉਸ ਤੋਂ ਬਾਅਦ ਸੱਜਣ ਕੁਮਾਰ ਹੋ ਗਿਆ, ਜਗਦੀਸ਼ ਟਾਈਟਲਰ ਹੋ ਗਿਆ, ਐਚ ਐਲ ਭਗਤ ਹੋ ਗਿਆ, ਦੁਨੀਆ ਤੇ ਨਹੀਂ ਰਿਹਾ ਜਿਹੜਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਮਲਨਾਥ ਵਗੈਰਾ ਬੜੇ ਲੋਕ ਇੱਦਾਂ ਦੇ ਹੈਗੇ ਜਿਨ੍ਹਾਂ ਨੇ ਭਾਰਤ ਦੀਆਂ ਅੱਡ-ਅੱਡ ਥਾਵਾਂ ਦੇ ਉੱਪਰ ਉਸ ਵੇਲੇ ਭੀੜਾਂ ਨੂੰ ਉਕਸਾ ਕੇ ਸਿੱਖਾਂ ਦਾ ਸਮੂਹਿਕ ਕਤਲੇਆਮ ਕਰਵਾਇਆ ਸੀਗਾ। ਔਰ ਇਹ ਗੱਲ ਵੀ ਨਾਲ ਮੰਨੀ ਜਾਂਦੀ ਹੈ ਕਿ ਅਮਿਤਾਭ ਬੱਚਨ ਨੇ ਵੀ ਉਸ ਵੇਲੇ ਆਪਣਾ ਰੋਲ ਪਲੇ ਕੀਤਾ ਸੀਗਾ, ਇਹ ਕਹਿ ਕੇ ਭੀੜਾਂ ਨੂੰ ਉਕਸਾਇਆ ਕਿ ਹਮਾਰੀ ਮਾਂ ਕੋ ਸਿੱਖੋਂ ਨੇ ਮਾਰ ਡਾਲਾ, ਖੂਨ ਕਾ ਬਦਲਾ ਖੂਨ। ਸੋ ਇਹ ਗੱਲ ਸਿੱਖ ਮਨਾਂ ਦੇ ਵਿੱਚ ਉਦੋਂ ਤੋਂ ਲੈ ਕੇ ਅੱਜ ਤੱਕ ਜਿਉਂ ਦੀ ਤਿਉਂ ਲਗਾਤਾਰ ਚੱਲਦੀ ਆ ਰਹੀ ਹੈ। ਕੀ ਇਸ ਸੰਬੰਧ ਵਿੱਚ ਅਮਿਤਾਭ ਬੱਚਨ ਨੇ ਕਦੇ ਕੋਈ ਸਫਾਈ ਦਿੱਤੀ ਹੈ? ਕੀ ਉਹਨੇ ਕਦੀ ਸੌਰੀ ਫੀਲ ਕੀਤਾ? ਇਹਦੇ ਬਾਰੇ ਵੀ ਆਪਾਂ ਅੱਗੇ ਜਾ ਕੇ ਗੱਲਬਾਤ ਕਰਾਂਗੇ। ਸੋ ਜਿਹੜਾ ਇਹ ਪ੍ਰੋਮੋ ਵਾਇਰਲ ਹੋਇਆ ਹੈਗਾ, ਉਹਦੇ ਵਿੱਚ ਜੋ ਕੁਝ ਆ ਦਿਖਿਆ, ਪੈਰੀਂ ਹੱਥ ਲਾਉਣ ਵਾਲੀ ਜਿਹੜੀ ਗੱਲ ਹੈ, ਇਸ ਕਰਕੇ ਸਿੱਖ ਦਿਲਜੀਤ ਦੋਸਾਂਝ ਤੋਂ ਖਫਾ ਨੇ। ਹੁਣ ਕਿਉਂਕਿ ਬਹੁਤ ਸਾਰੇ ਲੋਕ ਕਈ ਵਾਰ ਨਹੀਂ ਜਾਣਦੇ ਹੁੰਦੇ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਕਿ ਅਸਲ ਵਿੱਚ ਵਜ੍ਹਾ ਕੀ ਹੈਗੀ ਆ। ਕਈ ਲੋਕ ਮੈਂ ਵੇਖਣ ਡਿਆ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲ ਕਹਿਣ ਡਿਆ ਵੀ ਇਹ ਕਿਹੜੀ ਕੋਈ ਬਹੁਤ ਵੱਡੀ ਗੱਲ ਹੈ, ਇਹ ਤਾਂ ਕੋਈ ਐਡੀ ਗੱਲ ਹੈ ਨਹੀਂ ਹੈ, ਫਿਰ ਕੀ ਹੋ ਗਿਆ, ਕੋਈ ਵੱਡਾ ਹੈਗਾ ਉਮਰ ਦੇ ਵਿੱਚ ਤੇ ਉਹਨੂੰ ਸਤਿਕਾਰ ਦੇ ਵਜੋਂ ਉਹਦੇ ਪੈਰੀਂ ਹੱਥ ਲਾ ਤਾ। ਪਰ ਜਦੋਂ ਇੱਦਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਨੇ ਵੀ ਉਹ ਕੌਣ ਹੈਗਾ ਜਿਹੜਾ ਵਡੇਰੀ ਉਮਰ ਦਾ, ਉਹਨੇ ਕਿਸੇ ਖਾਸ ਕਮਿਊਨਿਟੀ ਦੇ ਜੈਨੋਸਾਈਡ ਦੇ ਵਿੱਚ ਕੋਈ ਆਪਣਾ ਯੋਗਦਾਨ ਪਾਇਆ ਹੋਵੇ ਜਾਂ ਭੀੜਾਂ ਨੂੰ ਉਹਨੇ ਉਕਸਾਇਆ ਹੋਵੇ, ਤਾਂ ਫਿਰ ਮੈਨੂੰ ਲੱਗਦਾ ਕਿ ਇਹ ਗੱਲ ਥੋੜ੍ਹੀ ਜਿਹੀ ਵੱਡੀ ਹੋ ਜਾਂਦੀ ਹੈ। ਇਸ ਕਰਕੇ ਚਰਚਾ ਹੋਣ ਡਈ ਹੈ। ਇਸ ਕਰਕੇ ਇੱਕ ਖਾਸ ਕਮਿਊਨਿਟੀ ਦੇ ਮਨਾਂ ਦੇ ਅੰਦਰ ਇੱਕ ਰੋਸ ਹੁੰਦਾ ਹੈਗਾ, ਇੱਕ ਗੁੱਸਾ ਹੁੰਦਾ ਹੈਗਾ ਉਸ ਸ਼ਖਸ ਦੇ ਪ੍ਰਤੀ। ਸੋ ਇੱਥੇ ਵੀ ਆਹੀ ਸਾਰਾ ਕੁਝ ਹੋਇਆ ਹੈਗਾ। ਅਕਾਲ ਤਖਤ ਸਾਹਿਬ ਤੇ ਵੀ ਕੀ ਕਦੇ ਇਸ ਗੱਲ ਦੀ ਚਰਚਾ ਹੋਈ ਹੈ? ਕੀ ਕਦੇ ਕਿਸੇ ਅਦਾਲਤ ਦੇ ਵਿੱਚ ਵੀ ਇਹ ਕੇਸ ਗਿਆ ਭਈ ਅਮਿਤਾਭ ਬੱਚਨ ਨੇ ਭੀੜਾਂ ਨੂੰ ਉਕਸਾਇਆ ਸੀਗਾ ਸਿੱਖਾਂ ਦੇ ਖਿਲਾਫ ਉਹਨਾਂ ਸਮਿਆਂ ਦੇ ਵਿੱਚ? ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਜਦੋਂ ਇੰਦਰਾ ਗਾਂਧੀ ਵਾਲਾ ਉਹ ਸਾਰਾ ਵਾਕਿਆ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਅਮਿਤਾਭ ਬੱਚਨ ਜਿਹੜਾ ਕਿ ਗਾਂਧੀ ਪਰਿਵਾਰ ਦੇ ਉਸ ਵੇਲੇ ਕਾਫੀ ਜ਼ਿਆਦਾ ਕਰੀਬ ਸੀਗਾ, ਤੋਂ ਉਹਦੇ ਤੇ ਦੋਸ਼ ਲੱਗੇ ਸੀਗੇ ਕਿ ਉਹ A I I M S hospital ਵਿਖੇ ਭੀੜ ਨੂੰ ਭੜਕਾਉਣ ਦੇ ਵਾਸਤੇ ਖੂਨ ਕਾ ਬਦਲਾ ਖੂਨ ਵਰਗੇ ਨਾਅਰੇ ਲਗਾਉਂਦਾ ਪਿਆ ਸੀਗਾ ਅਮਿਤਾਭ ਬੱਚਨ। ਸੋ ਉਹਨਾਂ ਸਮੇਂ ਦੇ ਵਿੱਚ ਦਿੱਲੀ ਤੋਂ ਇਲਾਵਾ ਭਾਰਤ ਦੇ ਅੱਡ-ਅੱਡ ਥਾਵਾਂ ਦੇ ਉੱਪਰ ਹਜ਼ਾਰਾਂ ਹੀ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ ਸੀਗਾ। ਸੋ ਇਹ ਜਿਹੜੇ ਦੋਸ਼ ਅਮਿਤਾਭ ਬੱਚਨ ਦੇ ਉੱਪਰ ਲੱਗੇ ਸੀਗੇ, ਇਹ ਫਿਰ ਅਕਾਲ ਤਖਤ ਸਾਹਿਬ ਅਤੇ ਸਿੱਖ ਸੰਸਥਾਵਾਂ ਨੇ ਲਗਾਏ ਸੀਗੇ। ਅਮਿਤਾਭ ਬੱਚਨ ਨੂੰ ਅਕਾਲ ਤਖਤ ਸਾਹਿਬ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਨਾ ਬੁਲਾਉਣ ਦਾ ਹੁਕਮ ਵੀ ਦਿੱਤਾ ਸੀਗਾ। ਅਮਿਤਾਭ ਬੱਚਨ ਨੇ ਇਸ ਸੰਬੰਧ ਵਿੱਚ ਕੀ ਕਿਹਾ ਹੈਗਾ? ਅਮਿਤਾਭ ਬੱਚਨ ਨੇ ਕਦੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੈਗਾ ਕਿ ਮੈਂ ਉਸ ਭੀੜ ਦਾ ਹਿੱਸਾ ਸੀਗਾ ਜਾਂ ਮੈਂ ਕਿਸੇ ਭੀੜ ਨੂੰ ਉਕਸਾਇਆ। ਅਮਿਤਾਭ ਬੱਚਨ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹੀ ਗੱਲ ਕਹਿੰਦਾ ਆ ਰਿਹਾ। ਅਮਿਤਾਭ ਬੱਚਨ ਦਾ ਕਹਿਣਾ ਕਿ ਮੈਂ ਕਿਸੇ ਨੂੰ ਵੀ ਸਿੱਖਾਂ ਦੇ ਖਿਲਾਫ ਉਕਸਾਇਆ ਹੀ ਨਹੀਂ ਹੈਗਾ। ਮੇਰੇ ਤੇ ਇਹ ਦੋਸ਼ ਸਰਾਸਰ ਝੂਠੇ ਲੱਗਦੇ ਆ ਰਹੇ ਨੇ। ਅਮਿਤਾਭ ਬੱਚਨ ਨੇ ਹਮੇਸ਼ਾ ਹੀ ਇਹ ਗੱਲ ਆਖੀ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਅੱਗੇ ਜਾ ਕੇ। ਉਹਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਲੈਟਰ, ਅਮਿਤਾਭ ਬੱਚਨ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਸ ਵੇਲੇ ਇੱਕ ਲੈਟਰ ਲਿਖਿਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਆਪਣੇ ਨਿਰਦੋਸ਼ੀ ਦਾ ਦਾਅਵਾ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਇਹ ਦੋਸ਼ ਬਿਲਕੁਲ ਬੇਬੁਨਿਆਦ ਨੇ, ਮੈਂ ਕਦੇ ਵੀ ਭੀੜ ਨੂੰ ਭੜਕਾਉਣ ਵਾਲੇ ਨਾਅਰੇ ਨਹੀਂ ਲਗਾਏ। ਮੇਰੀ ਮਾਂ ਤੇਜੀ ਬੱਚਨ ਸਿੱਖ ਪਰਿਵਾਰ ਤੋਂ ਸੀਗੀ ਅਤੇ ਅਸੀਂ ਸਿੱਖੀ ਦੇ ਸਿਧਾਂਤਾਂ ਨੂੰ ਜਾਣਦੇ ਹਾਂ। ਉੱਨੀ ਸੌ ਚੁਰਾਸੀ ਦੀ ਹਿੰਸਾ ਅਸਲ ਵਿੱਚ ਦੁਖਦਾਈ ਹੈ ਅਤੇ ਅਸਲ ਵਿੱਚ ਭਾਰਤ ਦੇ ਇਤਿਹਾਸ ਦਾ ਇੱਕ ਕਾਲਾ ਦੌਰ ਹੈ। ਇਹ ਗੱਲ ਅਮਿਤਾਭ ਬੱਚਨ ਨੇ ਆਪਣੇ ਉਸ ਲੈਟਰ ਦੇ ਵਿੱਚ ਲਿਖੀ ਸੀਗੀ, ਜਿਹੜੀ ਉਹਨੇ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਾਹਿਬ ਨੂੰ ਭੇਜੀ ਸੀਗੀ। ਉਹਨੇ ਆਪਣੇ ਮਾਤਾ ਪਿਤਾ ਦੀ ਸਿੱਖ ਪਰਿਵਾਰ ਦੇ ਵਾਲੀ ਤਸਵੀਰ ਵੀ ਨਾਲ ਜੋੜੀ ਸੀਗੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਬਿਆਨ ਅਮਿਤਾਭ ਬੱਚਨ ਨੇ ਕਿਹਾ ਕਿ ਇਹ ਦੋਸ਼ ਬਿਲਕੁਲ ਸਰਾਸਰ ਝੂਠੇ ਆ, ਮੈਂ ਉੱਨੀ ਸੌ ਚੁਰਾਸੀ ਦੇ ਵਿੱਚ ਉਸ ਹਿੰਸਾ ਦੇ ਵਿੱਚ ਜਮਾਂ ਹੀ ਸ਼ਾਮਲ ਨਹੀਂ ਸੀਗਾ। ਉਹਨੇ ਕਦੇ ਵੀ ਆਪਣੇ ਆਰੋਪਾਂ ਨੂੰ ਮੰਨਿਆ ਨਹੀਂ, ਤੇ ਜਦੋਂ ਮੰਨਿਆ ਹੀ ਨਹੀਂ ਹੈਗਾ ਤੇ ਫਿਰ ਮੁਆਫੀ ਤਾਂ ਅਗਲੇ ਨੇ ਕੀ ਮੰਨਣੀ ਮੰਗਣੀ ਸੀਗੀ। ਤੇ ਆਪਾਂ ਕਾਨੂੰਨ ਦੇ ਮੁਤਾਬਕ ਕੀ ਕਿਸੇ ਅਦਾਲਤ ਦੇ ਵਿੱਚ ਅਮਿਤਾਭ ਬੱਚਨ ਦੇ ਖਿਲਾਫ ਕੋਈ ਕੇਸ ਚੱਲਿਆ, ਉਹਦੇ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਸੰਨ ਦੋ ਹਜ਼ਾਰ ਚੌਦਾਂ ਨੂੰ ਅਮਰੀਕਾ ਦੀ ਲਾਸ ਐਂਜਲਸ ਅਦਾਲਤ ਨੇ ਅਮਿਤਾਭ ਬੱਚਨ ਨੂੰ ਸੰਮਨ ਜਾਰੀ ਕੀਤੇ ਸੀਗੇ, ਪਰ ਬਾਅਦ ਵਿੱਚ ਕੋਰਟ ਨੇ ਇਸ ਕੇਸ ਨੂੰ ਬੰਦ ਕਰ ਦਿੱਤਾ ਸੀਗਾ। ਸੋ ਇਸ ਤਰੀਕੇ ਦੇ ਨਾਲ ਜਦੋਂ ਉੱਥੇ ਕੇਸ ਬੰਦ ਹੋ ਗਿਆ ਤਾਂ ਉਸ ਤੋਂ ਬਾਅਦ ਇਹਦਾ ਜਿਹੜਾ ਕੇਸ ਹੈਗਾ ਦੁਬਾਰਾ ਚੱਲਿਆ ਨਹੀਂ ਹੈਗਾ। ਸੋ ਇਹ ਹੈ ਜੀ ਸਾਰਾ ਮਾਮਲਾ। ਇਸ ਕਰਕੇ ਦਿਲਜੀਤ ਦੋਸਾਂਝ ਦੇ ਦੁਆਲੇ ਵੱਡੀ ਗਿਣਤੀ ਵਿੱਚ ਸਿੱਖ ਹੋਏ ਆ ਵੀ ਭਾਈ ਉਹ ਸਿੱਖਾਂ ਦੇ ਖਿਲਾਫ ਇਸ ਕਿਸਮ ਦੀ ਬਿਆਨਬਾਜ਼ੀ ਉਹਨਾਂ ਸਮੇਂ ਦੇ ਵਿੱਚ ਕਰਦਾ ਰਿਹਾ ਹੋਵੇ ਅਮਿਤਾਭ ਬੱਚਨ, ਤੇ ਤੂੰ ਅੱਜ ਜਾ ਕੇ ਉਹਦੇ ਪੈਰੀਂ ਹੱਥ ਲਾਉਣ ਡਿਆ। ਇਸ ਕਰਕੇ ਸਿੱਖ ਮਨਾਂ ਦੇ ਅੰਦਰ ਦਿਲਜੀਤ ਦੋਸਾਂਝ ਦੇ ਪ੍ਰਤੀ ਬੇਹੱਦ ਰੋਸ ਅਤੇ ਗੁੱਸੇ ਦੀ ਲਹਿਰ ਹੈ। ਉਹੀ ਲੋਕ ਜਿਹੜੇ ਦਿਲਜੀਤ ਦੋਸਾਂਝ ਨੂੰ ਕਈ ਵਾਰ ਪਲਕਾਂ ਦੇ ਉੱਪਰ ਵੀ ਬਹਾ ਲੈਂਦੇ ਆ, ਪਰ ਕਈ ਵਾਰ ਉਹਨੂੰ ਪਟਕਾ ਕੇ ਥੱਲੇ ਵੀ ਸੁੱਟਦੇ ਆ, ਕਿਉਂਕਿ ਜਦੋਂ ਕਿਧਰੇ ਉਹ ਪੰਥ ਜਾਂ ਪੰਜਾਬ ਦੇ ਪੱਖ ਦੀ ਗੱਲ ਕਰਦਾ, ਹੱਕ ਦੀ ਗੱਲ ਕਰਦਾ, ਉਸ ਵੇਲੇ ਫਿਰ ਪਲਕਾਂ 'ਤੇ ਬਹਾਉਣਾ ਬਣਦਾ। ਪਰ ਜਦੋਂ ਕਈ ਵਾਰ ਕੋਈ ਨਾ ਕੋਈ ਐਵੇਂ ਦੀ ਹਰਕਤ ਹੁੰਦੀ ਹੈ ਤਾਂ ਫਿਰ ਗੁੱਸੇ ਦੀ ਇੱਕ ਲਹਿਰ ਤਾਂ ਹੁੰਦੀ ਹੋਈ ਹੈ ਨਾ ਜੀ। ਸੋ ਉਹੀ ਲਹਿਰ ਅੱਜ ਵੇਖਣ ਨੂੰ ਮਿਲਦੀ ਪਈ ਹੈ। ਸੋ ਇੱਥੇ ਇੱਕ ਗੱਲ ਜ਼ਰੂਰ ਹੈਗੀ ਆ ਜਿਹੜੀ ਕਿ ਮੈਂ ਤੁਹਾਨੂੰ ਦੱਸਣੀ ਚਾਹੂੰਗਾ ਕਿ ਜਿਹੜਾ ਉਹ ਪ੍ਰੋਮੋ ਵਾਇਰਲ ਹੋ ਰਿਹਾ ਹੈਗਾ, ਉਹਦੇ ਵਿੱਚ ਅਮਿਤਾਭ ਬੱਚਨ ਨੇ ਦਿਲਜੀਤ ਦੋਸਾਂਝ ਨੂੰ ਇਹ ਕਹਿ ਕੇ ਬੁਲਾਇਆ ਕਿ ਪੰਜਾਬ ਦਾ ਪੁੱਤਰ, ਪੰਜਾਬ ਦਾ ਪੁੱਤ। ਐ ਨਹੀਂ ਤਾਂ ਆਮ ਕਰਕੇ ਆਪਾਂ ਦੇਖਦੇ ਹਾਂ ਕਿ ਭਾਰਤ ਕਾ ਪੁੱਤਰ, ਉਸ ਵੇਲੇ ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਆ ਤੁਹਾਨੂੰ ਚੇਤਾ ਹੋਊਗਾ ਪਿੱਛੇ ਜਿਹੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਕਹਿਤਾ ਸੀਗਾ ਕਿ ਪੰਜਾਬੀ ਆ ਗਏ, ਪੰਜਾਬ ਦਾ ਪੁੱਤ, ਪੰਜਾਬ ਦਾ ਪੁੱਤ, ਇੱਦਾਂ ਨਾ ਦਿਲਜੀਤ ਦੋਸਾਂਝ ਨੂੰ ਤੁਹਾਨੂੰ ਚੇਤੇ ਆ ਗਿਆ ਹੋਊਗਾ। ਉਸ ਵੇਲੇ ਭਾਰਤ ਦੀ ਸਰਕਾਰ ਜਾਂ ਬਹੁਤ ਸਾਰੇ ਇੱਥੋਂ ਦੇ ਲੋਕਾਂ ਨੇ ਬੜਾ ਹੀ ਇਤਰਾਜ਼ ਕੀਤਾ ਸੀਗਾ ਕਿ ਨਹੀਂ, ਇਹ ਗਲਤ ਹੈ, ਇੱਦਾਂ ਨਹੀਂ ਸੀ ਹੋਣਾ ਚਾਹੀਦਾ ਜੀ। ਉਹਨੂੰ ਇਹ ਕਹਿਣਾ ਚਾਹੀਦਾ ਸੀਗਾ ਜਸਟਿਨ ਟਰੂਡੋ ਨੂੰ ਕਿ ਇਹ ਭਾਰਤ ਦਾ ਵਸਿੰਦਾ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਮਸ਼ਹੂਰ ਹਸਤੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਖਾਤੇ ਵਿੱਚ ਭੁਗਤਾਉਣ ਦੇ ਯਤਨ ਹੁੰਦੇ ਆ। ਪਰ ਅਮਿਤਾਭ ਬੱਚਨ ਨੇ ਉਹਨੂੰ ਆਖਿਆ ਕਿ ਪੰਜਾਬ ਦਾ ਪੁੱਤ।
ਸੋ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਹ ਗੱਲ ਖਰੀ ਵੀ ਲੱਗਦੀ ਹੋਊਗੀ ਕਿ ਅਮਿਤਾਭ ਬੱਚਨ ਨੇ ਉਹਨੂੰ ਪੰਜਾਬ ਦਾ ਪੁੱਤ ਕਿਹਾ ਹੈਗਾ, ਪੰਜਾਬ ਦਾ ਪੁੱਤ। ਸੋ ਆ ਜਾ ਕੇ ਜੋ ਵੀ ਹੈ, ਹਰ ਇੱਕ ਬੰਦੇ ਦੀ ਆਪੋ ਆਪਣੀ ਰਾਏ ਹੁੰਦੀ ਹੈ, ਹਰ ਬੰਦਾ ਆਪੋ ਆਪਣੇ ਤਰੀਕੇ ਦੇ ਨਾਲ ਹਰੇਕ ਘਟਨਾ ਨੂੰ ਵੇਖਦਾ ਔਰ ਉਹਦੇ ਸੰਬੰਧ ਵਿੱਚ ਆਪੋ ਆਪਣੇ ਢੰਗ ਦੀ ਪ੍ਰਤੀਕਿਰਿਆ ਦਿੰਦਾ ਹੈਗਾ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜ਼ਰੂਰ ਸਾਰਿਆਂ ਨੂੰ, ਦੇਖੋ ਹਰ ਇੱਕ ਬੰਦੇ ਦੇ ਆਪੋ ਆਪਣੇ ਵਿਚਾਰ ਹੁੰਦੇ ਆ, ਬਾਣੀ ਪੜ੍ਹਦੇ ਆ, ਗੁਰੂ ਸਾਹਿਬ ਕਹਿੰਦੇ ਨੇ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਕੁਛ ਕਹੋ ਤੇ ਕੁਛ ਆਪ ਅਗਲੇ ਦੀ ਗੱਲ ਸੁਣੋ ਤੇ ਕੁਛ ਆਪਣੀ ਗੱਲ ਕਹੋ। ਸੋ ਇਸ ਕਰਕੇ ਆਪਾਂ ਨੂੰ ਜ਼ਰੂਰ ਚਾਹੀਦਾ ਹੈਗਾ ਕਿ ਜਦੋਂ ਵੀ ਕੋਈ ਆਪਣੇ ਵਿਚਾਰ ਪ੍ਰਗਟਾਉਂਦਾ ਸੱਭਿਅਕ ਜਿਹੇ ਤਰੀਕੇ ਦੇ ਨਾਲ, ਕੋਈ ਵੀ ਗੱਲਬਾਤ ਆਸੇ-ਪਾਸੇ ਵਾਪਰਦੀ ਆ ਤਾਂ ਬੜੇ ਸੱਭਿਅਕ ਭਾਸ਼ਾ ਦੇ ਵਿੱਚ ਜੇ ਉਹਦਾ ਵਿਰੋਧ ਕਰਨਾ ਹੋਵੇ ਤਾਂ ਕਰਨਾ ਚਾਹੀਦਾ ਸੱਭਿਅਕ ਭਾਸ਼ਾ ਦੇ ਵਿੱਚ। ਸਾਨੂੰ ਆਪਣੇ ਲਫ਼ਜ਼ਾਂ ਦੇ ਉੱਪਰ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ। ਹਰ ਬੰਦਾ ਆਪੋ ਆਪਣੇ ਤਰੀਕੇ ਦੇ ਨਾਲ ਕਿਸੇ ਵੀ ਵਾਪਰ ਚੁੱਕੀ ਜਾਂ ਵਾਪਰ ਰਹੀ ਘਟਨਾ ਨੂੰ ਵੇਖ ਰਿਹਾ ਹੁੰਦਾ, ਸੋ ਉਹਦੇ ਤੇ ਪ੍ਰਤੀਕਿਰਿਆ ਜਿਹੜੀ ਹੈ ਸੱਭਿਅਕ ਭਾਸ਼ਾ ਦੇ ਵਿੱਚ ਦੇਣ ਦੇ ਯਤਨ ਉਪਰਾਲੇ ਕਰਨੇ ਚਾਹੀਦੇ ਆ। ਸੋ ਮੈਂ ਤਾਂ ਅਖੀਰ ਦੇ ਵਿੱਚ ਇਹੀ ਗੱਲ ਕਹਿਣੀ ਚਾਹੂੰਗਾ, ਕਿਉਂਕਿ ਸਿੱਖਾਂ ਦੇ ਅੰਦਰ ਰੋਸ ਹੈ, ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਅਮਿਤਾਭ ਬੱਚਨ ਦੇ ਮੱਥੇ ਦੇ ਉੱਪਰ ਜਿਹੜਾ ਉਹ ਕਲੰਕ ਵਾ, ਉਹਨੂੰ ਹੱਲੇ ਕਿਤੇ ਕੋਈ ਇਹ ਹੈ ਨਹੀਂ ਆ ਕਿ ਸਿੱਖਾਂ ਨੇ ਉਹਨੂੰ ਧੋ ਦਿੱਤਾ ਹੋਵੇ ਜਾਂ ਸਿੱਖਾਂ ਨੇ ਕਬੂਲ ਕਰ ਲਿਆ ਹੋਵੇ ਕਿ ਅਮਿਤਾਭ ਬੱਚਨ ਨੇ ਕਹਿ ਦਿੱਤਾ ਕਿ ਮੈਂ ਦੋਸ਼ੀ ਨਹੀਂ ਹਾਂ ਤੇ ਸਿੱਖ ਕੌਮ ਨੇ ਕਬੂਲ ਕਰ ਲਿਆ ਹੋਵੇ। ਇੱਦਾਂ ਦੀ ਗੱਲਬਾਤ ਕੋਈ ਨਹੀਂ ਹੈ। ਜਦੋਂ ਹੋ ਜਾਊਗੀ ਤਾਂ ਫੇਰ ਵੇਖੀ ਜਾਊਗੀ, ਪਰ ਹੱਲੇ ਇੱਦਾਂ ਦੀ ਗੱਲ ਹੈ ਨਹੀਂ ਹੈ। ਜਦੋਂ ਨਹੀਂ ਹੈ ਤਾਂ ਫੇਰ ਉਸ ਵੇਲੇ ਅਮਿਤਾਭ ਬੱਚਨ ਦੇ ਜਦੋਂ ਕੋਈ ਜਾ ਕੇ ਪੈਰ ਛੂਹੂਗਾ ਔਰ ਉਹ ਵੀਡੀਓ ਵਾਇਰਲ ਹੋਊਗੀ ਤਾਂ ਸਿੱਖਾਂ ਦੇ ਅੰਦਰ ਇੱਕ ਰੋਸ ਅਤੇ ਗੁੱਸੇ ਦੀ ਲਹਿਰ ਦਾ ਉੱਠਣਾ ਬਿਲਕੁਲ ਵਾਜਬ ਹੈ। ਇੱਦਾਂ ਮੈਨੂੰ ਲੱਗਦਾ। ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਔਰ ਇਹ ਜਿਹੜਾ ਸਾਡਾ ਚੈਨਲ ਹੈਗਾ, ਕਿਉਂਕਿ ਅਸੀਂ ਕਈ ਵਾਰ ਨਾ ਕੁਝ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਹਾਂ ਜਿਹੜੀਆਂ ਕਿ ਇੱਥੋਂ ਦੀਆਂ ਸਰਕਾਰਾਂ ਨੂੰ ਪਸੰਦ ਨਹੀਂ ਆਉਂਦੀਆਂ, ਸਾਡੇ ਚੈਨਲ ਉਹਨਾਂ ਵੱਲੋਂ ਬੰਦ ਕਰ ਦਿੱਤੇ ਜਾਂਦੇ ਆ ਔਰ ਜਾਂ ਫਿਰ ਸਾਡੇ ਚੈਨਲਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਫਿਰ ਸਾਨੂੰ ਕਈ ਵਾਰ ਨਵੇਂ YouTube channel ਬਣਾਉਣੇ ਪੈਂਦੇ ਆ। ਇਸ ਕਰਕੇ ਜਿਨ੍ਹਾਂ ਨੇ ਚੈਨਲ ਸਾਡਾ ਆਹ ਵਾਲਾ ਸਬਸਕ੍ਰਾਈਬ ਕੀਤਾ ਹੋਇਆ ਵਾਹ ਭਲੀ, ਜਿਨ੍ਹਾਂ ਨੇ ਨਹੀਂ ਕੀਤਾ ਹੈਗਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਹ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।